ਕੁਝ ਦਿਨ ਪਹਿਲਾਂ ਸ਼੍ਰੀਨਗਰ ਦੇ ਆਪਣਾ ਪੈਲਗਾਮ ਦੇ ਨਿਹੱਥੇ ਜਿਹੜੇ ਸਾਡੇ ਸੈਲਾਨੀ ਸੀ ਪਾਕਿਸਤਾਨ ਦੇ ਅਤਵਾਦੀਆਂ ਨੇ ਉਥੋਂ ਦੇ ਜਿਹੜੇ ਉਸ ਪਾਕਿਸਤਾਨ ਦੀ ਸਰਕਾਰ ਦੇ ਸ਼ਹਿਰ ਪ੍ਰਾਤ ਤਤਵਾਦੀ ਗਰੁੱਪ ਨੇ ਉਹਨਾਂ ਨੇ ਆ ਕੇ ਧਰਮ ਦੇ ਨਾਮ ਤੇ ਜਿਹੜੇ ਹਿੰਦੂ ਸੀ ਉਹਨਾਂ ਨੂੰ ਸਾਰਿਆਂ ਨੂੰ ਵਕਤ ਕਰਕੇ ਤੇ ਮੌਤ ਦੀ ਕਟ ਦੇ ਉਦਾਬ ਦਿੱਤਾ ਸੀ ਉਦੇ ਵਿਰੁੱਧ ਸਾਰਾ ਦੇਸ਼ ਜਿਹੜਾ ਉਹਦਾ ਸੋਗ ਮਨਾ ਰਿਹਾ ਦੇਸ਼ ਦੇ ਵਿੱਚ ਸਾਰੇ ਹੀ ਭਰ ਧਰਮ ਜਿਹੜਾ ਵਾ ਉਹ ਇਹਦੀ ਨਿੰਦਾ ਕਰ ਰਿਹਾ ਤੇ ਖਾਸ ਕਰਕੇ ਭਾਤੀ ਜਨਤਾ ਪਾਰਟੀ ਸਾਡੀ ਕੇਂਦਰ ਦੇ ਵਿੱਚ ਸਰਕਾਰ ਆ ਅਸੀਂ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਸਾਡੇ ਗ੍ਰਹਿ ਮੰਤਰੀ ਸ਼ਾਹ ਜੀ ਨੂੰ ਅਸੀਂ ਇਹ ਬੇਨਤੀ ਕਰਦੇ ਆ ਕਿ ਜਿਹੜੀ ਇਹ ਘਨੌਣੀ ਕਾਰਵਾਈ ਹੋਈ ਆ ਜਿਹੜੇ ਪੀੜਤ ਪਰਿਵਾਰ ਨੇ ਉਹਨਾਂ ਨੂੰ ਇਨਸਾਫ ਤਾਂ ਹੀ ਮਿਲੇਗਾ ਜੇ ਜਦੋਂ ਉਹਨਾਂ ਦੇ ਦੋਸ਼ੀਆਂ ਨੂੰ ਜਾਂ ਤੇ ਗੋਲੀ ਜਿਹੜੀ ਆ ਉਹਦਾ ਆਰਡਰ ਦੇਣ ਤੇ ਜਾਂ ਉਹਨਾਂ ਨੂੰ ਫੜ ਕੇ ਤੇ ਫਾਂਸੀ ਦੇ ਤਖਤਿਆਂ ਤੇ ਲਟਕਾਉਣ ਕਿਉਂਕਿ ਦੇਖਿਆ ਜਦੋਂ ਮਨ ਸਾਰਿਆਂ ਦਾ ਦਹਿਲ ਗਿਆ ਸੀ ਕਿਉਂਕਿ ਹਾਲਾਤ ਇਹੋ ਜਿਹੇ ਬਣਾ ਦਿੱਤੇ ਹਰ ਧਰਮ ਦੇ ਜਾਤੀ ਵੰਡ ਕੇ ਧਰਮ ਜਿਹੜੇ ਹਿੰਦੂ ਸੀ ਉਹਨਾਂ ਨੂੰ ਕੱਢ ਕੱਢ ਕੇ ਤੇ ਉਹਨਾਂ ਦੇ ਜਿਸ ਤਰੀਕੇ ਦਾ ਨਾਲ ਕਤਲ ਕੀਤਾ ਗਿਆ ਵਾ ਆਪਾਂ ਸਾਰਿਆਂ ਦੇਖਿਆ ਕਿ ਇੱਕ ਲੈਫਟੇਨੈਂਟ ਸੀ ਜਿਹਦਾ ਹਾਲੀ ਵਿਆਹ ਹੋਇਆ ਨੂੰ ਕੁਝ ਦਿਨ ਹੋਏ ਸੀ ਤੇ ਉਸ ਦੀ ਜਿਹੜੀ ਨਵ ਵਿਆਹਤਾ ਸੀ ਉਹ ਕਿਤਰਾ ਕੀਰਨੇ ਪਾ ਕੇ ਪ੍ਰਧਾਨਮਤ ਜੀ ਜੀ ਕੋਲ ਇਨਸਾਫ ਮੰਗ ਰਹੀ ਸੀ ਤੇ ਮੈਂ ਇਹੋ ਹੀ ਬੇਨਤੀ ਕਰਾਂਗਾ ਕਿ ਇਹਨਾਂ ਨੂੰ ਇਨਸਾਫ ਦਵਾਇਆ ਜਾਵੇ ਤੇ ਜਿਹੜੇ ਪਾਕਿਸਤਾਨ ਦੇ ਸਹਿਬ ਦਾਤ ਹਤਵਾਦੀ ਇਹਨਾਂ ਨੂੰ ਸਜ਼ਾ ਦਿੱਤੀ ਜਾਵੇ ਤੇ ਆਪਣਾ ਦੇਸ਼ ਜਿਹੜਾ ਸ਼੍ਰੀਨਗਰ ਆ ਇੱਕ ਸਾਡਾ ਕਹਿ ਲਈਏ ਕਿ ਇੱਕ ਜੰਨਤ ਆ ਜਿਹੜੀ ਆ ਉਹਨੂੰ ਫੇਰ ਉਸੇ ਤਰ੍ਹਾਂ ਦੇ ਕੁਝ ਕੁ ਤਰ੍ਹਾਂ ਬਣਾਇਆ ਜਾਵੇ ਤਾਂ ਕਿ ਲੋਕ دہشت ਦੇ ਮਾਹੌਲ ਤੋਂ ਉੱਪਰ ਉੱਠ ਕੇ ਆਪਣੀ ਜ਼ਿੰਦਗੀ ਵਧੀਆ ਜੀਉਣ ਨਾ ਜੀ ਸਕਣ। ਡਾਇਰੈਕਟਰ ਜੀ ਇਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ دہشت ਘਟਨਾਵਾਂ ਤੇ ਮੈਂ ਤਾਂ ਚਾਹਨਾ ਵਾਂ ਕਿ ਪਾਕਿਸਤਾਨ ਨੂੰ ਦੱਸਣਾ ਚਾਹੀਦਾ ਵਾ ਜਿਵੇਂ ਮੋਦੀ ਜੀ ਨੇ ਪਹਿਲਾਂ ਸਰਜੀਕਲ ਸਟ੍ਰਾਈਕ ਕਰਕੇ ਤੇ ਇਹਨਾਂ ਨੂੰ ਮਤ ਦਿੱਤੀ ਸੀ ਤੇ ਹੁਣ ਫੇਰ ਮਤ ਦੇਣੀ ਚਾਹੀਦੀ ਇਹਨਾਂ ਨੂੰ ਕਿਉਂਕਿ ਇਹਨਾਂ ਨੇ ਬੰਦੇ ਨਹੀਂ ਬਣਾ ਜਿਨ੍ਹਾਂ ਜਿਹੜਾ ਨਾਲ ਮਤ ਨਾ ਮਿਲੇ। ਉਹ ਲੋਕ ਲੈਣੇ ਦੋ ਮੇਰੀ ਨੂੰ ਕੀਤੀ ਗਈ ਸਿਰਦੀ ਉਪਰ ਪੰਜਾਬ ਹੋ ਜੇ ਚੰਨ ਲੱਗਦੀ ਇੱਥੇ ਦੇਖੋ ਹੁਣ ਪਹਿਲੀਆਂ ਵਾਲੀਆਂ ਜੰਗਾਂ ਦੀ ਟੈਕਨੀਕ ਖਤਮ ਹੋ ਗਈ ਆ ਹੁਣ ਜੰਗ ਦਾ ਜਿਹੜਾ ਵਾ ਨਾ ਹੁਣ ਮਜ਼ਾਈਲਾਂ ਹੀ ਇਹੋ ਜਿਹੀਆਂ ਡਵੈਲਪ ਹੋ ਗਈਆਂ ਨੇ ਕਿ ਜਿੱਥੋਂ ਦਾ ਨਿਸ਼ਾਨਾ ਬਣਾ ਕੇ ਉਹਨਾਂ ਨੂੰ ਛੱਡਿਆ ਜਾਊਗਾ ਉਸ ਨਿਸ਼ਾਨੇ ਤੇ ਜਾ ਕੇ ਮੇਰਾ ਕਹਿਣਾ ਪੰਜਾਬ ਦਾ ਨੁਕਸਾਨ ਹੋਣਾ ਉਹ ਪਹਿਲਾਂ ਜਿਹੜੀ ਜੰਗ ਹੁੰਦੀ ਸੀ ਕਦਮਾਨਾ ਦੇ ਜਿੱਥੇ ਲੋਕੀ ਪੈਦਲ ਲੜਦੇ ਸੀ ਉਹ ਲੜਾਈ ਸੀ ਜਿੱਦੋਂ ਸਾਨੂੰ ਮਾਰਵਾਜ ਨਹੀਂਦੀ ਸੀ ਹੁਣ ਮੇਰਾ خیال ਹੈ ਕਿ ਭਾਰਤ ਇੱਕ ਇਨਾ ਹੈਗਾ ਵਾ ਤਗੜਾ ਮੁਲਕ ਕਿ ਪਾਕਿਸਤਾਨ ਦੀ ਹਿੰਮਤ ਹੀ ਨਹੀਂ ਪੈ ਸਕਣੀ ਕਿ ਉਹ ਸਾਡੇ ਦੇਸ਼ ਦੇ ਕੋਈ ਗੱਲ ਕਰ ਸਕਣ ਜਾਂ ਕੋਈ ਕਾਰਵਾਈ ਕਰ ਸਕਣ। ਆਧੁਕ ਤੇ ਤੁਹਾਡੇ ਤਨਵਾਦ ਕਰਦਾ ਕਿ ਜਿਨ੍ਹਾਂ ਨੇ ਇੱਕ ਰੋਸਮਈ ਪ੍ਰਦਰਸ਼ਨ ਕਰਕੇ ਉਹਨਾਂ ਸਾਰੇ ਜਿਹੜੇ ਸਾਡੇ ਮੈਂ ਕਹਿ ਲਵਾਂਗਾ ਕਿ ਸ਼ਹੀਦ ਹੀ ਹੋਏ ਨੇ ਉਹਨਾਂ ਨੂੰ ਜਿਹੜੀ ਅਸ਼ਰਬ ਚਰਦਾ ਦੇ ਹੁਣ ਪਿੰਡ ਕਿਤੇ ਗਿਆ ਤੇ ਪਾਕਿਸਤਾਨੀ ਸਰਕਾਰ ਨੂੰ ਜਗਾਇਆ ਵਾ ਕਿ ਅਸੀਂ ਤੁਹਾਡੇ ਵਿਰੋਧਿਆਂ ਤਗੜੇ ਹੋ ਕੇ ਲੜਾਂਗੇ। ਇਹ ਪਿੱਤੇ ਦੇ ਸਤਲੁਜ ਨਹੀਂ ਕਰ ਸਕੀਤੀ ਗਈ ਉਸ ਨੂੰ ਜਾ ਕੇ ਅੱਜ ਪਹਿਲਾਵਾ ਵੱਲ ਖੜੇਗਾ ਠੋੜਾ ਰੋਸ ਮਾਰਚ ਕਰੇਗਾ ਕਿਸ ਕਰ ਬਹੁਤ ਮਾੜਾ ਆਇਆ ਹੈ ਪਹਿਲਗਾਮ ਦੇ ਵਿੱਚ ਆਤਵਾਦੀਆਂ ਨੇ ਬਹੁਤ ਅਰਚ ਕੀਤੀ ਹੈ ਇਹਨਾਂ ਨੂੰ ਖਤਮ ਕਰਨਾ ਚਾਹੀਦਾ ਹਿੰਦੂਦਮ ਫਿਗਰਸਟਨ ਹਿੰਦੂਦਮ ਫਿਗਰਸਟਨ ਇਕਤਾ ਫਿਗਰਸਟਨ ਇਕਤਾ ਜਿੰਦਾਬਾਦ ਇਹ ਸਾਰੇ ਮੁਸਲਮਾਨਾਂ ਨੂੰ ਖਤਮ ਕਰਨਾ ਚਾਹੀਦਾ ਹੈ ਸਾਰੇ ਇਕੱਠੀ ਹੋ ਕੇ ਹਿੰਦੂ ਇਹਨਾਂ ਨੂੰ ਖਤਮ ਕਰ ਦੋ ਇਹ ਕੰਮ ਨਹੀਂ ਹੋਣਾ ਚਾਹੀਦਾ ਇਹ ਪੌਂਚ ਜਵਡਸ ਕੰਮ ਕੀਤਾ ਹੈ ਤਿਆ ਪਰਾਂ ਦੀ ਇਤਤ ਲੁੱਟਿਆ ਗਈ ਹੈ ਜੋ ਪਹਿਲਾ ਹੋਇਆ ਤਾਂ ਬੰਗਲਾਦੇਸ਼ ਵਿੱਚ ਉਹ ਵੀ ਬਹੁਤ ਮਾੜਾ ਆਇਆ ਹੈ ਤਿਆ ਪਹਿਲਾਂ ਦੀ ਇਤਤ ਲੁੱਟਿਆ ਗਈ ਨਾ ਬਹੁਤ ਗਲਤ ਕੀਤਾ ਹੈ ਪਾਕਿਸਤਾਨ ਨੂੰ ਖਤਮ ਕਰੋ ਹਿੰਦੂਸਤਾਨ ਜਿੰਦਾਬਾਦ ਹਿੰਦੂਸਤਾਨ ਜਿੰਦਾਬਾਦ ਅੱਜ ਅਹਿਰਗੇਤੀ ਅੱਜ ਤਹਿਲਾਬਾ ਵੱਲੋਂ ਜਬਰਦਸਤ ਜਿਹੜਾ ਰੋਸ ਪ੍ਰਗਟਾ ਕੀਤਾ ਗਿਆ ਪਹਿਲਾਂ ਕਾਟ ਨੇ ਲੈ ਕੇ ਕੀ ਤੇ ਇਹਦੇ ਵਿੱਚ ਸਾਰੇ ਦੇਸ਼ ਵਿੱਚ ਇਸ ਗੱਲ ਦਾ ਰੋਸ ਹੈ ਜੋ ਉਹਨਾਂ ਨੇ ਫੜਕਤ ਕੀਤੀ ਆ ਕੱਲੇ ਕੱਲੇ ਵਿਅਕਤੀ ਨੂੰ ਇਹ ਪੁੱਛ ਕੇ ਕਿ ਆ ਵੀ ਤੂੰ ਕਿਹੜੀ ਕਿਹੜੇ ਕਿਹੜਾ ਧਰਮ ਨਾਲ ਸੰਬੰਧਿਤ ਹੈ ਫਿਰ ਅਗਰ ਕਿਸੇ ਨੇ ਜੇ ਕਹਿਰ ਦਿੱਤਾ ਤਾਂ ਉਸ ਦੀ ਕੱਪੜੇ ਲਾ ਕੇ ਪੈਂਟ ਲਾ ਕੇ ਐਡੀ ਗ੍ਰੋਨੀਅਰਤ ਕਰਨ ਕੀਤੀ ਹੈ ਜਿਹੜਾ ਕਹਿਰ ਯੋਗ ਨਹੀਂ ਆ ਗਈ ਜਿਹੜਾ ਕਿ ਸਾਡੇ ਦੇਸ਼ ਵਿੱਚ ਅਸੀਂ ਬਿਲਕੁਲ ਤਿਆਰ ਬੈਠੇ ਸਾਡੇ ਪ੍ਰਧਾਨ ਮੰਤਰੀ ਜੀ ਇਸ ਦਾ ਬਦਲਾ ਪਹਿਲਾਂ ਵੀ ਲਿਆ ਵਾ ਦੁਬਾਰਾ ਵੀ ਲੈਣਗੇ ਲੇਕਿਨ ਰਾਸ਼ਟਰੀ ਸੋਸਾਇਟੀ ਸੰਘ ਵੱਲੋਂ ਰਾਸ਼ਟਰੀ ਸੋਸਾਇਟੀ ਸੰਘ ਵੱਲੋਂ ਸਾਰੇ ਜਿਹੜੇ ਅਸੀਂ ਤਿਆਰ ਬੈਠੇ ਆ ਕਿਉਂਕਿ ਉਹ ਇਸ ਤੋਂ ਇਲਾਵਾ ਥੱਲੇ ਬਹੁਤ ਕੰਮ ਕਰਨ ਵਾਲਾ ਹੁੰਦਾ ਗ੍ਰਾਉਂਡ ਤੇ ਅਸੀਂ ਲਿਸਟਾ ਬਣਾ ਰਹੇ ਆ ਹਰ ਬਿਅਕਤੀ ਦੀ ਜਿਹੜੀ ਲਿਸਟ ਬਣਾ ਰਹੇ ਆ ਜਿਹਦੇ ਵਿੱਚ ਉਸ ਦਾ ਗਰੁੱਪ ਨੋਟ ਕੀਤਾ ਜਾ ਰਿਹਾ ਕਿਉਂਕਿ ਜਿਲੇ ਕਿਤੇ ਇਸ ਤਰ੍ਹਾਂ ਦੀ ਕਟੜਾ ਹੁੰਦੀ ਆ ਤੇ ਬਾਰਡਰ ਬੈਲਟ ਹੋਣ ਕਰਕੇ ਇੱਥੇ ਕਾਫੀ ਨਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਦਾ ਵਾ ਕਿਤੇ ਬਲੱਡ ਦੀ ਲੋੜ ਨਾ ਪਵੇ ਕਿਤੇ ਰਾਸ਼ਨ ਦੀ ਲੋੜ ਨਾ ਪਵੇ ਇਸ ਤਰ੍ਹਾਂ ਦਾ ਸਾਰਾ ਇੰਤਜ਼ਾਮ ਹੌਲੀ ਹੌਲੀ ਸਾਡੇ ਸੰਗਠਨ ਵੱਲੋਂ ਕੀਤਾ ਜਾ ਰਿਹਾ ਕਿਉਂਕਿ ਸਥਿਤੀ ਤੇ ਪਤਾ ਨਹੀਂ ਆ ਕਿ ਕਦੋਂ ਲੜਾਈ ਵੀ ਲੱਗ ਸਕਦੀ ਐਸ ਮੁੱਸਲੇ ਵਿੱਚ ਇਸ ਤੱਕ ਕਿ ਅਸੀਂ ਪ੍ਰਧਾਨ ਮੰਤਰੀ ਤੇ ਵਿਸ਼ਵਾਸ ਕਰਦੇ ਆ ਜੋ ਫੈਸਲਾ ਹੋਏਗਾ ਦੇਸ਼ ਇਤਲੀ ਲੇਗਾ ਸਾਡਾ ਸਾਰਾ ਦੇਸ਼ ਉਸ ਦੇ ਨਾਲ ਹੈ ਜੀ ਕਾਰਵਾਈ ਜਿਸ ਤਰ੍ਹਾਂ ਦੀ ਪਹਿਲਾਂ ਕੀਤੀ ਦੀ ਹੈ ਉਸ ਤੋਂ ਜ਼ਿਆਦਾ ਜ਼ਿਆਦਾ 10 ਗੁਣਾ ਵਧੀਆ ਪ੍ਰਧਾਨ ਮੰਤਰੀ ਨੂੰ ਅਸੀਂ ਅਪੀਲ ਕਰਦੇ ਆ ਜੀ ਸਤਿ ਸ੍ਰੀ ਅਕਾਲ ਗੁਰਪ੍ਰੀਤ ਕੌਰ ਸੰਭਾਗ ਪੰਜਾਬ ਸੰਭਾਗ ਮਹਿਲਾ ਪ੍ਰਮੁਖ ਵੇਖੋ ਕਿ ਪਹਿਲਗਾਮੇ ਵਿੱਚ ਬਹੁਤ ਹੀ ਦੁੱਖਦਾਇਕ ਘਟਨਾ ਹੋਈ ਆ ਜਿਹਦਾ ਸਾਨੂੰ ਤਹਿ ਦਿਲੋਂ ਅਫਸੋਸ ਆ ਅਸੀਂ ਇਕਲ ਬਿਆਨ ਫਾਊਂਡੇਸ਼ਨ ਆਫ ਇੰਡੀਆ ਵੱਲੋਂ ਆਪਣੇ ਮਾਤਰ ਸ਼ਕਤੀ ਨਾਲ ਮਿਲ ਕੇ ਅਸੀਂ ਫਤਿਹਗੜ੍ਹ ਵਿੱਚ ਰੋਜ਼ ਪ੍ਰਦਰਸ਼ਨ ਕਰ ਰਹੇ ਆ ਅਸੀਂ ਇਹ ਮੰਗ ਕਰਦੇ ਆ ਕਿ ਜਿਹੜੇ નિર્ਦੋਸ਼ਾਂ ਨੂੰ ਇਨਾਂ ਦੇ ਕਹਿਰੋ ਹੈ ਉਹਨਾਂ ਨੂੰ سزا ਦਿੱਤੀ ਜਾਏ ਅਸੀਂ ਉਹਨਾਂ ਦੇ ਹੱਕ ਲਈ ਖੜੇ ਆਏ ਇਹ ਤੇ ਅਸੀਂ ਸਾਰੇ ਜਾਣਦੇ ਕਿ ਬਹੁਤ ਹੀ ਦੁਖਦਾਇਕ ਘਟਨਾਵਾਂ ਮਾਤਾ ਸ਼ਕਤੀ ਇਕਲਵਿਅਨ ਵੱਲੋਂ ਉਹਨਾਂ ਨੇ ਸਾਨੂੰ ਅੱਜ ਸਾਡੀ ਜ਼ਿੰਮੇਵਾਰੀ ਲਈ ਹੈ ਕਿ ਅਸੀਂ ਜਿਹੜਾ ਅਸੀਂ ਰੋਜ਼ ਪ੍ਰਦਰਸ਼ਨ ਕਰਨਾ ਅੱਜ ਅਸੀਂ ਫਤੇਗੜ ਹਲਕੇ ਵਿੱਚ ਮਾਤਾ ਸ਼ਕਤੀ ਨਾਲ ਮਿਲ ਕੇ ਰੋਜ਼ ਪ੍ਰਦਰਸ਼ਨ ਪ੍ਰਗਟ ਕਰਨ ਜਾ ਰਹੇ ਹਾਂ हां जी हिंदुस्तान जिंदाबाद पाकिस्तान मुर्दाबाद किस तरह दी ਇਹਨਾਂ ਆਤਮਾ ਜੀ ਦੇ ਕਾਰਵਾਈ ਹੋਣੀ ਚਾਹੀਦੀ ਅਸੀਂ ਕਹਿੰਦੇ ਆ ਕਿ ਵੇਖੋ ਉਹਨਾਂ ਵਿਚਾਰਿਆਂ ਦਾ ਕੀ ਕਸੂਰ ਸੀ ਵੇ ਕਸੂਰ ਹੀ ਹੈ ਨਾ ਕਿਸ ਦਾ ਨਵਾਂ ਜਣਾ ਉੱਤੇ ਘੁੰਮਣ ਗਿਆ ਤੇ ਉਹਨਾਂ ਨੂੰ ਮਾਰ ਦਿੱਤਾ ਗਿਆ ਅਸੀਂ ਕਹਿੰਦੇ ਆ ਕਿ ਉਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਏ ਉਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਏ